ਦਿਲ ਨੂੰ ਦਹਿਲਾਉਣ ਵਾਲੀ ਇੱਕ ਖਬਰ ਜਿਹੜੀ ਆ ਉਹ ਆਗਰਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇਹ ਇੱਕ ਮਹਾਰਾਸ਼ਟਰ ਤੋਂ ਇੱਕ ਫੈਮਿਲੀ ਆਉਂਦੀ ਆ ਇਨੋਵਾ ਕਾਰ ਦੇ ਵਿੱਚ, ਤਾਂ ਤਾਜ ਮਹਿਲ ਵੇਖਣ ਵਾਸਤੇ ਜਾਂਦੀ ਹੈ। ਤਾਂ ਦੱਸਦੀ ਹੈ ਕਿ ਆਪਣੇ ਬਜ਼ੁਰਗ ਨੂੰ ਉਹ ਗੱਡੀ ਦੇ ਵਿੱਚ ਉਹਨਾਂ ਦੇ ਹੱਥ ਪੈਰ ਬੰਨ੍ਹ ਕੇ, ਤਾਂ ਗੱਡੀ ਲੌਕ ਕਰਕੇ ਆਪਣੇ ਬਜ਼ੁਰਗ ਨੂੰ ਗੱਡੀ ਦੇ ਵਿੱਚ ਹੀ ਸੁੱਟ ਜਾਂਦੇ ਨੇ। ਤਾਂ ਆਪ ਜਿਹੜੇ ਨੇ ਇੰਨਾ ਕੁ ਚਾਅ ਜਿਹੜਾ ਤਾਜ ਮਹਿਲ ਦੇਖਣ ਦਾ ਹੁੰਦਾ ਕਿ ਆਪ ਤਾਂ ਤਾਜ ਮਹਿਲ ਦੇਖਣ ਚੱਲ ਜਾਂਦੇ ਨੇ। ਤਾਂ ਇਸ ਦਾ ਪਤਾ ਉਦੋਂ ਚੱਲਦਾ ਆ ਜਦੋਂ ਪਾਰਕਿੰਗ 'ਚ ਖੜ੍ਹੇ ਸਿਕਿਉਰਿਟੀ ਗਾਰਡਾਂ ਦੀ ਜਿਹੜੀ ਨਜ਼ਰ ਆ ਉਹ ਉਸ ਬਜ਼ੁਰਗ ਦੇ ਉੱਤੇ ਪੈਂਦੀ ਹੈ, ਜੋ ਕਿ ਗੱਡੀ ਦੇ ਵਿੱਚ ਲੌਕ ਸੀਗਾ। ਤਾਂ ਦੱਸਦੀ ਹੈ ਕਿ ਬਜ਼ੁਰਗ ਦੀ ਜਿਹੜੀ ਹਾਲਤ ਸੀ ਬੜੀ ਨਾਜ਼ੁਕ ਦੱਸੀ ਜਾ ਰਹੀ ਹੈ, ਉਹ ਬੇਹੋਸ਼ ਹੋ ਚੁੱਕਾ ਸੀ। ਤਾਂ ਅਧਮਰਾ ਜਿਹੜਾ ਆ ਉਹ ਗੱਡੀ ਦੇ ਵਿੱਚ ਪਿਆ ਹੋਇਆ ਸੀ, ਤਾਂ ਉਸਨੂੰ ਸਾਹ ਵੀ ਨਹੀਂ ਆ ਰਿਹਾ ਸੀ। ਤਾਂ ਸਿਕਿਉਰਿਟੀ ਗਾਰਡਾਂ ਵੱਲੋਂ ਜਿਹੜੀ ਆ ਪਹਿਲਾਂ ਤਾਂ ਗੱਡੀ ਦਾ ਸ਼ੀਸ਼ਾ ਤੋੜਿਆ ਜਾਂਦਾ, ਫਿਰ ਉਸ ਨੂੰ ਬਾਹਰ ਕੱਢ ਕੇ ਹੋਸਪਿਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਆਖਰਕਾਰ ਇਹ ਕਿਸ ਤਰ੍ਹਾਂ ਦੇ ਜਿਹੜੇ ਬੱਚੇ ਹੋਣਗੇ ਜਿਹੜੇ ਆਪਣੇ ਪਿਤਾ ਨੂੰ ਜਿਹੜਾ ਆ ਗੱਡੀ ਦੇ ਵਿੱਚ ਹੱਥ ਪੈਰ ਬੰਨ੍ਹ ਕੇ ਜਿਹੜਾ ਉਹ ਸੁੱਟ ਗਏ। ਤਾਂ ਪਿੱਛੇ ਜਿਹੜਾ ਉਸਦਾ ਕੋਈ ਵੀ ਜਿਹੜੀ ਜਾਣਕਾਰੀ ਉਹ ਉਹਨਾਂ ਤੱਕ ਨਹੀਂ ਪਹੁੰਚੀ। ਤੁਹਾਨੂੰ ਦੱਸ ਦਈਏ ਕਿ ਇਹ ਬੇਹੱਦ ਹੀ ਦਿਲ ਨੂੰ ਝੰਜੋੜਨ ਵਾਲੀ ਜਿਹੜੀ ਆ ਖਬਰ ਆ ਕਿ ਐਸੇ ਵੀ ਜਿਹੜੇ ਬੱਚੇ ਹੁੰਦੇ ਨੇ ਜੱਗ ਦੇ ਉੱਤੇ ਜੋ ਆਪਣੇ।